30 ਜੂਨ ਨੂੰ ਮੇਰੇ ਵੱਲੋਂ ਇੱਕ ਵੈਲਫੇਅਰ ਮੀਟਿੰਗ ਰੱਖੀ ਗਈ ਸੀ, ਜਿਸ ਵਿੱਚ ਵਾਤਾਵਰਣ ਦੀ ਸੰਭਾਲ ਦੇ ਲਈ ਹਰ ਮੁਲਾਜ਼ਮ, ਚਾਹੇ ਉਹ ਕਿਸੇ ਵੀ ਰੈਂਕ ਤੇ ਹੋਵੇ, ਈਵਨ ਦਰਜਾ 4 ਮਿਨਿਸਟਰੀਅਲ ਸਟਾਫ, ਗਜ਼ਟਡ ਅਫਸਰ, ਸਾਰਿਆਂ ਨੂੰ 10 ਬੂਟੇ ਲਾਉਣ ਦੀ ਡਿਊਟੀ ਲਗਾਈ ਗਈ ਸੀ, ਜੋ ਅੱਜ ਅਸੀਂ 90% ਪੂਰੀ ਕਰ ਲਈ ਹੈ। 10,000 ਬੂਟਾ ਸਾਡਾ ਲਾਉਣ ਦਾ ਟੀਚਾ ਸੀ, ਜਿਹਦੇ ਵਿੱਚੋਂ ਅਸੀਂ 8400 ਬੂਟਾ ਲਾ ਚੁੱਕੇ ਹਾਂ। ਅਸੀਂ ਸ਼ੁਰੂ ਤੋਂ ਹੀ ਇਸ ਦੇ ਵਿੱਚ ਆਪਣੇ ਘਰ ਦੇ ਆਲੇ ਦੁਆਲੇ ਜਾਂ ਦਫ਼ਤਰ ਦੇ ਆਲੇ ਦੁਆਲੇ ਬੂਟੇ ਲਾਉਣ ਲਈ ਜਵਾਨਾਂ ਨੂੰ ਪ੍ਰੇਰਿਤ ਕੀਤਾ ਸੀ। ਹਰ ਜਵਾਨ ਨੇ ਆਪਣੇ ਘਰ ਦੇ ਆਸ-ਪਾਸ ਹੀ ਲਾਏ ਨੇ। ਮੈਂ ਵੀ ਆਪਣੀ ਗਲੀ ਵਿੱਚ ਆਪਣੇ ਘਰ ਦੇ ਬਾਹਰ 15 ਬੂਟੇ ਲਾਏ ਨੇ। ਜਵਾਨਾਂ ਨੇ ਬੜਾ ਜੋਸ਼ ਵਿਖਾਇਆ, ਜਿਸ ਦੇ ਵਿੱਚ ਉਹਨਾਂ ਨੂੰ 10 ਬੂਟੇ ਲਾਉਣ ਲਈ ਕਿਹਾ ਗਿਆ ਸੀ, ਜਿਹਦੇ ਵਿੱਚੋਂ 30-40% 400 ਮੁਲਾਜ਼ਮਾਂ ਨੇ 10 ਦੀ ਬਜਾਏ 15 ਬੂਟੇ ਲਾਏ ਨੇ। ਜਿਹੜਾ ਇੰਨੇ ਜੋਸ਼ ਨਾਲ 10 ਤੋਂ 15 ਲਾ ਰਿਹਾ, ਉਹਨਾਂ ਦੀ ਸਾਂਭ ਸੰਭਾਲ ਵੀ ਉਹਨਾਂ ਨੂੰ ਕਰਨ ਦੀ ਜ਼ਿੰਮੇਵਾਰੀ ਵੀ ਦਿੱਤੀ ਗਈ ਹੈ ਔਰ ਮੈਨੂੰ ਉਮੀਦ ਹੈ ਕਿ ਉਹ ਆਪਣੀ ਜ਼ਿੰਮੇਵਾਰੀ ਪੂਰੀ ਤਨਦੇਹੀ ਨਾਲ ਨਿਭਾਏਗਾ ਵੀ। ਰੁੱਖਾਂ ਦੀ ਸਾਂਭ ਸੰਭਾਲ ਤੇ ਰੁੱਖਾਂ ਨੂੰ ਨਵਿਆਂ ਨੂੰ ਲਾਉਣਾ ਸਾਡੇ ਲਈ ਬਹੁਤ ਜ਼ਰੂਰੀ ਹੈ। ਹਰ ਆਦਮੀ ਇਹਦੇ ਵਿੱਚ ਅਗਰ ਆਪਣਾ ਯੋਗਦਾਨ ਪਾਏ ਤੇ ਬਹੁਤ ਵੱਡੀ ਪ੍ਰਾਪਤੀ ਕੀਤੀ ਜਾ ਸਕਦੀ ਹੈ। ਅੱਜ ਦੀ ਪ੍ਰੈਸ ਕਾਨਫਰੰਸ ਅਸੀਂ ਲੋਕਾਂ ਨੂੰ ਪ੍ਰੇਰਿਤ ਕਰਨ ਲਈ ਰੱਖੀ ਸੀ। ਅਸੀਂ ਰੁੱਖ ਲਾਉਣ ਦਾ ਕੰਮ 30 ਜੂਨ ਤੋਂ ਸ਼ੁਰੂ ਕਰ ਚੁੱਕੇ ਸੀ, ਜਿਹਦੇ ਵਿੱਚ ਅਸੀਂ 90% ਕੰਮ ਅੱਜ ਕੰਪਲੀਟ ਕਰ ਲਿਆ। 30 ਜੂਨ ਨੂੰ ਮੇਰੇ ਵੱਲੋਂ ਇੱਕ ਵੈਲਫੇਅਰ ਮੀਟਿੰਗ ਰੱਖੀ ਗਈ ਸੀ, ਜਿਸ ਵਿੱਚ ਵਾਤਾਵਰਣ ਦੀ ਸੰਭਾਲ ਦੇ ਲਈ ਹਰ ਮੁਲਾਜ਼ਮ, ਚਾਹੇ ਉਹ ਕਿਸੇ ਵੀ ਰੈਂਕ ਤੇ ਹੋਵੇ, ਈਵਨ ਦਰਜਾ 4 ਮਿਨਿਸਟਰੀਅਲ ਸਟਾਫ, ਗਜ਼ਟਡ ਅਫਸਰ, ਸਾਰਿਆਂ ਨੂੰ 10 ਬੂਟੇ ਲਾਉਣ ਦੀ ਡਿਊਟੀ ਲਗਾਈ ਗਈ ਸੀ, ਜੋ ਅੱਜ ਅਸੀਂ 90% ਪੂਰੀ ਕਰ ਲਈ ਹੈ। 10,000 ਬੂਟਾ ਸਾਡਾ ਲਾਉਣ ਦਾ ਟੀਚਾ ਸੀ, ਜਿਹਦੇ ਵਿੱਚੋਂ ਅਸੀਂ 8400 ਬੂਟਾ ਲਾ ਚੁੱਕੇ ਹਾਂ। 1600 ਬੂਟਾ ਕੁਛ ਜਵਾਨਾਂ ਦੇ ਡਿਊਟੀ ਦੂਰ ਜਾਣ ਕਰਕੇ ਅਜੇ ਪੈਂਡਿੰਗ ਹੈ, ਉਹ ਵੀ ਅਸੀਂ ਜਲਦੀ ਅਗਲੇ 4-5 ਦਿਨਾਂ 'ਚ ਪੂਰਾ ਕਰ ਲਵਾਂਗੇ। ਅਸੀਂ ਸ਼ੁਰੂ ਤੋਂ ਹੀ ਇਸ ਦੇ ਵਿੱਚ ਆਪਣੇ ਘਰ ਦੇ ਆਲੇ ਦੁਆਲੇ ਜਾਂ ਦਫ਼ਤਰ ਦੇ ਆਲੇ ਦੁਆਲੇ ਬੂਟੇ ਲਾਉਣ ਲਈ ਜਵਾਨਾਂ ਨੂੰ ਪ੍ਰੇਰਿਤ ਕੀਤਾ ਸੀ। ਹਰ ਜਵਾਨ ਨੇ ਆਪਣੇ ਘਰ ਦੇ ਆਸ-ਪਾਸ ਹੀ ਲਾਏ ਨੇ। ਮੈਂ ਵੀ ਆਪਣੀ ਗਲੀ ਵਿੱਚ ਆਪਣੇ ਘਰ ਦੇ ਬਾਹਰ 15 ਬੂਟੇ ਲਾਏ ਨੇ। ਜਵਾਨਾਂ ਨੇ ਬੜਾ ਜੋਸ਼ ਵਿਖਾਇਆ, ਜਿਸ ਦੇ ਵਿੱਚ ਉਹਨਾਂ ਨੂੰ 10 ਬੂਟੇ ਲਾਉਣ ਲਈ ਕਿਹਾ ਗਿਆ ਸੀ, ਜਿਹਦੇ ਵਿੱਚੋਂ 30-40% 400 ਮੁਲਾਜ਼ਮਾਂ ਨੇ 10 ਦੀ ਬਜਾਏ 15 ਬੂਟੇ ਲਾਏ ਨੇ। ਜਿਹੜਾ ਇੰਨੇ ਜੋਸ਼ ਨਾਲ 10 ਤੋਂ 15 ਲਾ ਰਿਹਾ, ਉਹਨਾਂ ਦੀ ਸਾਂਭ ਸੰਭਾਲ ਵੀ ਉਹਨਾਂ ਨੂੰ ਕਰਨ ਦੀ ਜ਼ਿੰਮੇਵਾਰੀ ਵੀ ਦਿੱਤੀ ਗਈ ਹੈ ਔਰ ਮੈਨੂੰ ਉਮੀਦ ਹੈ ਕਿ ਉਹ ਆਪਣੀ ਜ਼ਿੰਮੇਵਾਰੀ ਪੂਰੀ ਤਨਦੇਹੀ ਨਾਲ ਨਿਭਾਏਗਾ ਵੀ। ਔਰ ਸਾਡਾ ਇਸ ਕੰਮ ਦੇ ਵਿੱਚ ਅੱਜ ਦੀ ਪ੍ਰੈਸ ਕਾਨਫਰੰਸ ਦਾ ਮਕਸਦ ਲੋਕਾਂ ਨੂੰ ਪ੍ਰੇਰਿਤ ਕਰਨਾ ਹੈ। ਇਹੀ ਪ੍ਰੈਸ ਕਾਨਫਰੰਸ ਆਮ ਤੌਰ ਤੇ ਸਟਾਰਟਿੰਗ ਵਿੱਚ ਰੱਖੀ ਜਾਂਦੀ, ਜਦੋਂ ਬੂਟਾ ਲਾਉਣ ਦੀ ਮੁਹਿੰਮ ਸ਼ੁਰੂ ਕੀਤੀ ਜਾਂਦੀ ਹੈ। ਮੈਂ ਪਹਿਲੇ ਦਿਨ ਇਹ ਸੋਚਿਆ ਸੀ ਵੀ ਜਦੋਂ ਅਸੀਂ ਇਹ ਬੂਟਾ ਲਾਉਣ ਦੀ ਮੁਹਿੰਮ ਵਿੱਚ ਕਾਮਯਾਬ ਹੋ ਜਾਵਾਂਗੇ, ਉਦੋਂ ਪ੍ਰੈਸ ਕਾਨਫਰੰਸ ਰੱਖਾਂਗੇ, ਤਾਂ ਕਿ ਲੋਕ ਇਕੱਲੀ ਫੋਟੋ ਜਾਂ ਪ੍ਰੈਸ ਦੇ ਵਿੱਚ ਆਉਣ ਦੇ ਆਪਣਾ ਟੀਚਾ ਨਾ ਰੱਖ ਲੈਣ। ਕਿਸੇ ਵੀ ਕੰਮ ਨੂੰ ਨੇਪਰੇ ਚਾੜ੍ਹਨ ਤੋਂ ਬਾਅਦ ਵੀ ਪ੍ਰੈਸ ਕਾਨਫਰੰਸ ਕੀਤੀ ਜਾ ਸਕਦੀ ਹੈ। ਮੇਰਾ ਅੱਜ ਦਾ ਇਹ ਬਹੁਤ ਵੱਡਾ ਮੈਸੇਜ ਹੈ, ਕੰਮ ਪੂਰਾ ਕਰਨ ਤੋਂ ਬਾਅਦ ਪ੍ਰੈਸ ਕਾਨਫਰੰਸ ਕਰੋ। ਹਰ ਜਵਾਨ ਨੇ ਆਪਣੇ ਘਰ ਦੇ ਬਾਹਰ ਲਾਏ ਨੇ। ਜੇ ਜਵਾਨ ਬੂਟੇ ਨਹੀਂ ਅਵੇਲੇਬਲ ਕਰ ਸਕਦਾ ਤੇ ਉਹਨੂੰ ਅਸੀਂ ਬਟਾਲੀਅਨ ਤੋਂ, ਫੋਰੈਸਟ ਡਿਪਾਰਟਮੈਂਟ ਤੋਂ ਮੰਗਾ ਕੇ ਦਿੱਤੇ ਨੇ। ਜਿਹੜਾ ਜਵਾਨ ਮੰਨ ਲਓ ਸੰਗਰੂਰ ਡਿਊਟੀ ਕਰ ਰਿਹਾ ਹੈ, ਉਹਨੂੰ ਇੱਥੇ ਆਉਣਾ ਔਖਾ ਹੈ ਤੇ ਉਹ ਬੂਟੇ ਉਹਨੂੰ ਅਵੇਲੇਬਲ ਨੇ ਤੇ ਉਹ ਉੱਥੋਂ ਲੈ ਕੇ ਉਹਨੇ ਲਾਏ ਨੇ ਆਪਦੇ ਪਿੰਡ ਵਿੱਚੋਂ ਹੀ ਅਵੇਲੇਬਲ ਕਰਕੇ।
ਸਰ, ਤੁਸੀਂ ਆਮ ਪਬਲਿਕ ਨੂੰ ਕੀ ਮੈਸੇਜ ਹੈ?
ਆਮ ਪਬਲਿਕ ਨੂੰ ਇਹੀ ਮੈਸੇਜ ਹੈ ਵੀ ਇਹ ਰੁੱਖਾਂ ਨਾਲ ਹੀ ਮਨੁੱਖ ਹੈ। ਰੁੱਖਾਂ ਦੀ ਸਾਂਭ ਸੰਭਾਲ ਤੇ ਰੁੱਖਾਂ ਨੂੰ ਨਵਿਆਂ ਨੂੰ ਲਾਉਣਾ ਸਾਡੇ ਲਈ ਬਹੁਤ ਜ਼ਰੂਰੀ ਹੈ। ਹਰ ਆਦਮੀ ਇਹਦੇ ਵਿੱਚ ਅਗਰ ਆਪਣਾ ਯੋਗਦਾਨ ਪਾਏ ਤੇ ਬਹੁਤ ਵੱਡੀ ਪ੍ਰਾਪਤੀ ਕੀਤੀ ਜਾ ਸਕਦੀ ਹੈ। ਜੋ ਅੱਜ ਆਪਾਂ ਗਲੋਬਲ ਵਾਰਮਿੰਗ ਦਾ ਚੱਲ ਰਿਹਾ ਹੈ ਵੀ ਵਾਤਾਵਰਨ ਗਰਮ ਹੋ ਰਿਹਾ ਹੈ, ਤੇ ਉਸ ਨੂੰ ਰੋਕਿਆ ਜਾ ਸਕਦਾ।
ਇਹ ਵਾਰੀ ਨਾ ਪੰਜਾਬ ਸਰਕਾਰ ਨੇ ਬੜਾ ਵਧੀਆ ਉਪਰਾਲਾ ਕੀਤਾ ਹੈਗਾ। ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਸ਼ਹੀਦੀ ਵਰ੍ਹਾ ਇਸ ਵਾਰੀ, ਔਰ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਪੰਜਾਬ ਸਰਕਾਰ ਨੇ ਪਲਾਂਟਸ ਦਾ ਰੇਟ ਕਾਫੀ ਜ਼ਿਆਦਾ ਘਟਾ ਦਿੱਤੇ ਆ। ਜਿੱਥੇ ਆਮ ਪਬਲਿਕ ਨੂੰ ਪਹਿਲਾਂ ਪਲਾਂਟਸ ਦੇਣ ਦੇ ਲਈ ਰੇਟ 20 ਜਾਂ 25 ਰੁਪੀਸ ਸੀਗਾ, ਉਹ ਹੁਣ ਘਟਾ ਕੇ ਫਲੈਟ ਰੇਟ 2 ਰੁਪੀਸ ਪਰ ਪਲਾਂਟ ਕਰਤਾ। ਹੁਣ ਕੋਈ ਵੀ ਸੱਜਣ ਜੇਕਰ ਇੰਡੀਵਿਜੂਅਲਸ, ਫਾਰਮਰਸ ਜਾਂ ਕੋਈ ਵੀ ਇਨਸਾਨ ਜਾਂ ਐਨਜੀਓਜ਼ ਸਾਡੇ ਕੋਲ ਆਉਂਦੇ ਆ, ਤਾਂ ਆਪਾਂ 2 ਰੁਪਈਏ ਪ੍ਰਤੀ ਪੌਦੇ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਪਲਾਂਟਸ ਦਿੰਦੇ ਆ। ਪਲਾਂਟਸ ਦੀ ਗੱਲ ਕਰੀਏ ਤਾਂ ਜ਼ਿਆਦਾਤਰ ਸਾਡੇ ਵੱਲੋਂ ਰਵਾਇਤੀ ਕਿਸਮਾਂ ਦੇ ਪੌਦੇ ਹੁੰਦੇ ਆ, ਜਿਹੜੇ ਕਿ ਪੰਜਾਬ ਦੇ ਰੁੱਖ ਹੈ, ਜਿਨ੍ਹਾਂ ਚੋਂ ਨਿੰਮ ਹੋ ਗਿਆ, ਬਹੇੜਾ, ਆਮਲਾ, ਸ਼ੀਸ਼ਮ, ਅਰਜਨ, ਇਹੋ ਜਿਹੇ ਪਲਾਂਟਸ। ਔਰ ਫਰੂਟ ਦੀ ਗੱਲ ਕਰੀਏ, ਅੰਬ, ਅਮਰੂਦ, ਜਾਮਨ, ਬਿੱਲ ਵਗੈਰਾ, ਇਹੋ ਜਿਹੇ ਪਲਾਂਟ ਸਾਡੇ ਕੋਲ ਹੈਗੇ। ਦੇਖੋ, ਉਹਦੇ ਲਈ ਪ੍ਰਾਈਵੇਟ ਪਰਸਨ ਜੇਕਰ ਆਪਣੇ ਕਿਸੇ ਰਿਜ਼ੋਰਟ ਲਈ, ਹੋਟਲ ਲਈ ਜਾਂ ਲਗਾਉਣਾ ਚਾਹੁੰਦਾ ਤਾਂ ਉਹ ਪ੍ਰਾਈਵੇਟ ਪਰਚੇਸ ਕਰਕੇ ਲਗਾ ਸਕਦਾ। ਸਾਡੇ ਕੋਲੋਂ ਸਜਾਵਟੀ ਬੂਟੇ ਨਹੀਂ, ਸਾਡੇ ਕੋਲ ਤਾਂ ਸਿਰਫ ਫੋਰੈਸਟ ਸਪੀਸੀਜ਼ ਹੁੰਦੇ ਜੀ।
ਸਰ, ਇਹਨਾਂ ਦਾ ਕਿੱਦਾਂ ਦੇਖਦੇ ਹੋ, ਥਰਡ ਬਟਾਲੀਅਨ ਨੇ ਵੀ ਜਿਹੜੀ?
ਬਹੁਤ ਵਧੀਆ ਉਪਰਾਲਾ ਜੀ। ਥਰਡ ਆਈਆਰਬੀ ਬਟਾਲੀਅਨ ਨੇ ਬਹੁਤ ਸੋਹਣਾ ਉਪਰਾਲਾ ਕੀਤਾ ਔਰ ਪਹਿਲੀ ਵਾਰੀ ਇਹੋ ਜਿਹਾ ਉਪਰਾਲਾ ਮੈਂ ਦੇਖਿਆ ਹੈਗਾ ਜਿੱਥੇ ਕਮਾਂਡਰ ਸਾਹਿਬ ਖੁਦ ਆਪਣੇ ਜਵਾਨਾਂ ਨੂੰ ਕੌਨਫੀਡੈਂਸ ਲੈ ਕੇ ਔਰ ਆਪਣੀ ਦੇਖ ਰੇਖ 'ਚ ਪਲਾਂਟਸ ਲਗਾ ਰਹੇ ਆ। ਜੇ ਇਹੋ ਜਿਹੇ ਉਪਰਾਲੇ ਲਗਾਤਾਰ ਹਰ ਮਹਿਕਮੇ ਵੱਲੋਂ ਹੋਣ ਤਾਂ ਸਾਡੇ ਵਾਤਾਵਰਨ 'ਚ ਕਾਫੀ ਸੁਧਾਰ ਹੋ ਸਕਦਾ ਜੀ।
ਆਮ ਪਬਲਿਕ ਨੂੰ ਵੀ ਅਪੀਲ ਰਹੂਗੀ?
ਆਮ ਪਬਲਿਕ ਨੂੰ ਅਪੀਲ ਇਹੋ ਹੀ ਹੈ ਜੀ, ਰੁੱਖਾਂ ਨਾਲ ਹੀ ਸੁੱਖ ਹੈ ਤੇ ਰੁੱਖਾਂ ਨਾਲ ਹੀ ਮਨੁੱਖ ਹੈ। ਮਿਲ ਜੁਲ ਕੇ ਰੁੱਖ ਲਾਈਏ। ਇਹ ਜੋ ਸੀਜ਼ਨ ਹੈ ਮਾਨਸੂਨ ਦਾ, ਇਹ ਪਰਮਾਤਮਾ ਵੱਲੋਂ ਬਖਸ਼ਿਸ਼ ਹੈ ਸਾਨੂੰ ਔਰ ਰੁੱਖਾਂ ਦੇ ਲਈ ਬੈਸਟ ਮੌਸਮ ਹੈ। ਵੱਧ ਤੋਂ ਵੱਧ ਮਿਲ ਜੁਲ ਕੇ ਰੁੱਖ ਲਾਈਏ ਤਾਂ ਕਿ ਸਾਡਾ ਔਰ ਸਾਡੇ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ, ਉਹਨਾਂ ਦਾ ਭਲਾ ਹੋ ਸਕੇ।